ਲੁਧਿਆਣਾ ਦੇ ਗਿੱਲ ਰੋਡ ਸਥਿਤ ਸਕੂਟਰ ਮਾਰਕੀਟ ਐਸੋਸੀਏਸ਼ਨ ਦੇ ਦੁਕਾਨਦਾਰਾਂ ਨੇ ਵਿਧਾਇਕ ਕੁਲਵੰਤ ਸਿੰਘ ਸਿੱਧੂ ਦੇ ਨਾਲ ਮੁਲਾਕਾਤ ਕੀਤੀ ਅਤੇ ਇਸ ਦੌਰਾਨ ਦੁਕਾਨਦਾਰਾਂ ਨੇ ਨਗਰ ਨਿਗਮ ਪ੍ਰਤੀ ਪੇਸ਼ ਆ ਰਹੀਆਂ ਸਮੱਸਿਆਵਾਂ ਨੂੰ ਲੈ ਕੇ ਜ਼ਿਕਰ ਜ਼ਾਹਰ ਕੀਤਾ ਅਤੇ ਕਿਹਾ ਕਿ ਉਹਨਾਂ ਨੂੰ ਨਗਰ ਨਿਗਮ ਦੇ ਵੱਲੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਤੇ ਜਿਸ ਦਾ ਕੋਈ ਹੱਲ ਕੀਤਾ ਜਾਵੇ।
ਇਹ ਸਰ ਗਿੱਲ ਚੌਂਕ ਸਕੂਟਰ ਮਾਰਕੀਟ ਲੁਧਿਆਣੇ ਦੀ ਸਭ ਤੋਂ, Punjab ਦੀ ਸਭ ਤੋਂ ਵੱਡੀ ਮਾਰਕੀਟ ਹੈ। ਇੱਥੇ ਘੱਟੋ ਘੱਟ 500 ਦੁਕਾਨਦਾਰ ਨੇ, ਜਿਨ੍ਹਾਂ ਦੇ ਵਿੱਚ ਘੱਟੋ ਘੱਟ 5 ਤੋਂ 10 ਹਜ਼ਾਰ ਬੰਦੇ ਜੁੜੇ ਹੋਏ ਨੇ, ਜਿਹੜਾ ਇਸ ਤੋਂ ਰੋਟੀ ਖਾ ਰਹੇ ਨੇ। ਅੱਜ ਅਸੀਂ ਇਸ ਮਾਰਕੀਟ ਦੇ ਵਿੱਚ ਅੱਜ ਤੱਕ ਸਾਨੂੰ ਕਿਸੇ ਨੇ ਕੋਈ ਵਾਅਦਾ ਨਹੀਂ ਕੀਤਾ, ਕੋਈ ਸਾਡਾ ਕੰਮ ਨਹੀਂ ਸੁਣਿਆ ਗਿਆ। ਟ੍ਰੈਫਿਕ ਦੀ ਸਮੱਸਿਆ, ਕਾਰਪੋਰੇਸ਼ਨ ਦੀ ਸਮੱਸਿਆ ਹਮੇਸ਼ਾ ਰਹੀ ਹੈ, ਜਿਹਦਾ ਕੋਈ ਹੱਲ ਸਾਡੇ ਵੱਲੋਂ ਕਿਸੇ ਵੀ ਮਿਨਿਸਟਰ ਵੱਲੋਂ ਕੀਤਾ ਨਹੀਂ ਗਿਆ। ਆ ਸਿੱਧੂ ਸਾਹਿਬ ਨੇ ਸਾਨੂੰ ਅੱਜ ਵਾਅਦਾ ਕੀਤਾ, ਸਾਡੀ ਉਮੀਦ ਜਗੀ ਹੈ ਵੀ ਕੱਲ੍ਹ ਨੂੰ ਸਾਨੂੰ ਦੁਕਾਨਾਂ ਵੀ ਕੋਈ ਅਲਾਟ ਹੋਣਗੀਆਂ ਜਾਂ ਸਾਡੇ ਜੁਰਮਾਨੇ ਮਾਫ ਹੋ ਕੇ ਸਾਨੂੰ ਦੁਕਾਨਾਂ ਸਾਡੀ ਮਲਕੀਅਤ ਮਿਲ ਸਕਦੀ ਹੈ।
ਨਹੀਂ, ਨਗਰ ਨਿਗਮ ਦੀ ਗੱਲ ਕਰਦੇ ਹੋ ਤੁਸੀਂ ਕਿ ਵੀ
ਸਰ, ਨਗਰ ਨਿਗਮ ਵੱਲੋਂ ਪਤਾ ਕੀ, ਹਮੇਸ਼ਾ ਸਾਡੇ ਨਾਲ ਕੀ ਕਹਿੰਦੇ ਭੇਦਭਾਵ ਕੀਤਾ ਗਿਆ ਸਾਡੀ ਬਾਜ਼ਾਰ ਦੇ ਨਾਲ। ਕਦੀ ਸਾਨੂੰ ਦੁਕਾਨਾਂ ਦੇਣ ਤੋਂ ਬਾਅਦ ਸਾਡੀ ਭੋਰਾ ਭੋਰਾ ਦੁਕਾਨਾਂ ਦੇ ਕੇ ਸਾਡੀ ਗੱਡੀਆਂ ਸਾਨੂੰ ਮਜਬੂਰ ਆ, ਅਸੀਂ ਗੱਡੀਆਂ ਬਾਹਰ ਲਾਣੀਆਂ ਪੈਂਦੀਆਂ, ਸਾਨੂੰ ਗਾਹਕਾਂ ਨੂੰ ਬਾਹਰ ਆ ਕੇ ਖੜ੍ਹਨਾ ਪੈਂਦਾ। ਸਾਡੀ ਕੋਈ ਸਮੱਸਿਆ ਦਾ ਹੱਲ ਨਹੀਂ ਹੁੰਦਾ, ਉਲਟਾ ਸਾਨੂੰ ਡਰਾਇਆ ਜਾਂਦਾ, ਸਾਡੇ ਚਲਾਨ ਕੱਟ ਕੇ ਭੇਜੇ ਜਾਂਦੇ ਨੇ, ਸਾਡੇ ਲੋਕਾਂ ਨੂੰ ਰੋਕਿਆ ਜਾਂਦਾ, ਗਾਹਕਾਂ ਨੂੰ ਰੋਕਿਆ ਜਾਂਦਾ। ਇੱਥੇ ਪੁਲਿਸ ਬਕਾਇਦਾ ਚਲਾਨ ਕੱਟਦੀ ਹੈ।
ਇਹਦੇ ਬਾਰੇ ਗੱਲਬਾਤ ਕੀਤੀ ਤੁਸੀਂ ਐਮਐਲਏ ਸਾਹਿਬ ਨਾਲ?
ਬਿਲਕੁਲ ਸਰ, ਐਮਐਲਏ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ, ਸਾਨੂੰ ਐਮਐਲਏ ਸਾਹਿਬ ਨੇ ਆਸ਼ਵਾਸਨ ਦਿੱਤਾ ਹੈ ਵੀ ਇਹ ਚੀਜ਼ ਦਾ ਸਮੱਸਿਆ ਦਾ ਹੱਲ ਕਰਨਗੇ, ਜੋ ਸਾਡਾ ਹੱਕ ਬਣਦਾ ਬਾਜ਼ਾਰ ਦਾ, ਉਹ ਹੱਕ ਸਾਨੂੰ ਦਿਲਵਾ ਕੇ ਰਹਿਣਗੇ।
ਹਾਂਜੀ।
ਉੱਥੇ ਇਸ ਮੌਕੇ ਵਿਧਾਇਕ ਕੁਲਵੰਤ ਸਿੰਘ ਸਿੱਧੂ ਨੇ ਕਿਹਾ ਕਿ ਦੁਕਾਨਦਾਰਾਂ ਨੂੰ ਜੋ ਵੀ ਦਿੱਕਤਾਂ ਪੇਸ਼ ਆ ਰਹੀਆਂ ਹਨ, ਉਸ ਨੂੰ ਲੈ ਕੇ ਦੁਕਾਨਦਾਰਾਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ ਅਤੇ ਆਪਣੀਆਂ ਸਮੱਸਿਆਵਾਂ ਉਹਨਾਂ ਨੇ ਦੱਸੀਆਂ ਹਨ ਅਤੇ ਉਹਨਾਂ ਨੇ ਕਿਹਾ ਕਿ ਇਸ ਦੇ ਲਈ ਅਧਿਕਾਰੀਆਂ ਦੇ ਨਾਲ ਮੁਲਾਕਾਤ ਕੀਤੀ ਜਾਵੇਗੀ ਅਤੇ ਉਹਨਾਂ ਨੂੰ ਤਾੜਨਾ ਕਰਕੇ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਕੰਮ ਕਰਨ ਦੀ ਗੱਲ ਕਹੀ ਜਾਵੇਗੀ।
ਸਕੂਟਰ ਮਾਰਕੀਟ ਐਸੋਸੀਏਸ਼ਨ ਵਾਲਿਆਂ ਨੇ ਜਲੰਧਰ ਜਿੱਤ ਦੀ ਖੁਸ਼ੀ ਦੇ ਵਿੱਚ ਵਧਾਈਆਂ ਦੇਣ ਲਈ ਅਸੀਂ ਇਕੱਠੇ ਹੋਏ ਸੀ। ਮੇਰਾ ਇਹਨਾਂ ਨੇ ਸਨਮਾਨ ਰੱਖਿਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਜਿੱਥੇ ਇਹਨਾਂ ਦਾ ਧੰਨਵਾਦ ਕਰਦਾ ਤੇ ਵਿਸ਼ਵਾਸ ਦਿਵਾਉਣਾ ਕਿ ਪਹਿਲਾਂ ਤੁਸੀਂ 92 ਵਿਧਾਇਕ ਚੁਣ ਕੇ ਸਰਕਾਰ ਬਣਾਈ, ਹੁਣ ਜਲੰਧਰ ਦੇ ਲੋਕਾਂ ਨਾਲ ਜਿਨ੍ਹਾਂ ਨੇ ਐਡਾ ਵੱਡਾ ਪਰਉਪਕਾਰ ਕਰਦੇ ਹੋਏ ਸੁਸ਼ੀਲ ਕੁਮਾਰ ਰਿੰਕੂ ਜੀ ਨੂੰ ਜਿਹੜਾ ਮੈਂਬਰ ਪਾਰਲੀਮੈਂਟ ਚੁਣਿਆ, ਉਹਦੇ ਲਈ ਇਹਨਾਂ ਦਾ ਵਿਸ਼ੇਸ਼ ਰੂਪ ਵਿੱਚ ਧੰਨਵਾਦ ਕਰਦਾ, ਕਿਉਂਕਿ ਕਿਤੇ ਨਾ ਕਿਤੇ ਹਰੇਕ ਬੰਦੇ ਦਾ ਹਰੇਕ ਸ਼ਹਿਰ ਦੇ ਵਿੱਚ ਲਿੰਕ ਹੁੰਦਾ। ਇਹਨਾਂ ਨੇ ਵੀ ਯਤਨ ਕਰੇ, ਫੋਨ ਕਰਕੇ ਵੋਟਾਂ ਪਾਈਆਂ ਨੇ ਤੇ ਕੁਝ ਮਾਰਕੀਟ ਨਾਲ ਸੰਬੰਧਿਤ ਇਹਨਾਂ ਨੇ ਮੁਸ਼ਕਲਾਂ ਜਿਹੜੀਆਂ ਨੇ ਦੱਸੀਆਂ ਨੇ, ਉਹ ਮੇਰੇ ਧਿਆਨ ਵਿੱਚ ਪਹਿਲਾਂ ਵੀ ਨੇ। ਹੁਣ ਦੁਬਾਰਾ ਇਹਨਾਂ ਦਾ ਕੱਲ੍ਹ ਨੂੰ ਜਿਹੜੇ ਸਾਡੇ ਲੋਕਲ ਬੋਡੀ ਮੰਤਰੀ ਨੇ ਡਾਕਟਰ ਇੰਦਰਬੀਰ ਸਿੰਘ ਨਿੱਝਰ ਜੀ, ਉਹਨਾਂ ਨਾਲ ਇਹਨਾਂ ਦੀ ਕੱਲ੍ਹ ਦੀ ਮੈਂ ਮੀਟਿੰਗ ਜਿਹੜੀ ਹੈ ਫਿਕਸ ਕਰਾ ਰਿਹਾ, ਜਿਹਦੇ ਵਿੱਚ ਕੋਸ਼ਿਸ਼ ਕਰਾਂਗੇ ਵੀ ਜਿਹੜੇ ਵੱਧ ਤੋਂ ਵੱਧ ਜਿੰਨੀਆਂ ਸਮੱਸਿਆਵਾਂ ਨੇ ਮੌਕੇ 'ਤੇ ਹੱਲ ਕਰਾਈਏ।
ਕਿਹੜੀ ਖਾਸ ਸਮੱਸਿਆ ਤੁਸੀਂ ਦੇਖਣ ਨੂੰ ਮਿਲੀ ਜਿਹੜੀ ਮਤਲਬ ਤੁਸੀਂ?
ਖਾਸ ਇਹ ਤਾਂ ਜਿਹੜੀ ਲੋਕਲ ਲੈਵਲ ਦੇ ਨੇ, ਉਹ ਕਹਿੰਦੇ ਸਾਨੂੰ ਟ੍ਰੈਫਿਕ ਜਾਂ ਕਾਰਪੋਰੇਸ਼ਨ ਤੰਗ ਕਰਦੀ ਹੈ। ਉਹ ਤਾਂ ਮੈਂ ਸਵੇਰੇ ਜਿਹੜੀਆਂ ਹਦਾਇਤਾਂ ਜਾਰੀ ਕਰੂੰਗਾ ਵੀ ਕਾਨੂੰਨ ਮੁਤਾਬਕ ਜੋ ਵੀ ਕੰਮ ਹੈ ਇਹਨਾਂ ਨੂੰ ਕਰਨ ਦਿੱਤਾ ਜਾਵੇ, ਨਜਾਇਜ਼ ਤੰਗ ਨਾ ਕੀਤਾ ਜਾਵੇ। ਬਾਕੀ ਇਹਨਾਂ ਦੇ ਪੁਲਾਂ ਦੇ ਥੱਲੇ ਜਿਹੜੀਆਂ ਦੁਕਾਨਾਂ ਨੇ ਦੂਸਰੀ ਮਾਰਕੀਟ 'ਚ, ਉਹਦੇ 'ਚ ਮਾਲਕੀ ਦੇ ਹੱਕ ਮੰਗਦੇ ਨੇ ਤੇ ਜਿਹੜੇ ਕੁਛ ਜੁਰਮਾਨੇ ਪੈ ਕੇ ਇਹਨਾਂ ਨੂੰ ਪੈਸੇ ਪਏ ਹੋਏ ਨੇ, ਉਹਦੇ ਵਿੱਚ ਇਹ ਰਿਲੀਫ ਦੀ ਮੰਗ ਕਰਦੇ ਨੇ ਤੇ ਮੈਂ ਆਸ ਕਰਦਾ ਕਿ Aam Aadmi Party, ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਰਹਿਮਦਿਲ ਸਰਕਾਰ ਆ, ਇਹਨਾਂ ਤੇ ਰਹਿਮ ਕਰਦੇ ਹੋਏ ਜਿਹੜੇ ਨਜਾਇਜ਼ ਪੈਸੇ ਜਾਂ ਵਿਆਜ ਲੱਗੇ ਉਹ ਮਾਫ ਕਰਨਗੇ।
ਸਿੱਧੂ ਸਾਹਿਬ, ਇੱਕ ਸਕੂਟਰ ਮਾਰਕੀਟ ਦੇ ਨਾਲ ਜੁੜੀ ਹੈ ਗੱਲ ਕਿ ਇਹਨਾਂ ਨੂੰ ਦੁਕਾਨਾਂ ਦੀ ਹੋਰ ਲੋੜ ਹੈ ਜੀ, ਕਿਉਂਕਿ ਸਕੂਟਰ ਮਾਰਕੀਟ ਬਹੁਤ ਵੱਡੀ ਹੁੰਦੀ ਜਾ ਰਹੀ ਹੈ, ਉਧਰ ਦੁਕਾਨਾਂ ਘਟ ਗਈਆਂ। ਕੀ ਉਹਦਾ ਕੋਈ ਹੱਲ ਹੋਊਗਾ?
ਜਿਹਦੇ ਇੱਥੇ ਕਿਤੇ ਪੁਲ ਦੇ ਥੱਲੇ ਜੇ ਕੋਈ ਜਗ੍ਹਾ ਹੋਊ, ਜੇ ਕੋਈ ਪ੍ਰਪੋਜ਼ਲ ਇਹ ਦੇਣਗੇ ਬਣਾ ਕੇ ਕਾਰਪੋਰੇਸ਼ਨ ਨੂੰ ਜਾਂ ਸਰਕਾਰ ਨੂੰ ਭੇਜਣਗੇ, ਉਹਦੇ ਤੇ ਗੌਰ ਕਰਦੇ ਹੋਏ ਇਹਨਾਂ ਦੀ ਜਿਹੜੀ ਹੈ ਮੰਗ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ।
ਇੱਕ ਸਿੱਧੂ ਸਾਹਿਬ, ਧਾਂਦਰਾ ਰੋਡ ਵਾਲੀ ਸੜਕ ਦੀ ਬਾਹਲੀ ਮਾੜੀ ਹਾਲਤ ਆ। ਤੁਸੀਂ ਤਾਂ ਕਹਿ ਕੇ ਬਣਵਾ ਦੋਗੇ, ਹੋਰ ਕਿਸੇ ਨੇ ਇੰਟਰਸਟ ਨਹੀਂ ਲੈਣਾ। ਸਾਨੂੰ ਬੜਾ ਤੁਹਾਡੇ ਤੇ ਮਾਣ।
ਮੂੰਹ ਮਿੱਠਾ ਕਰਾ ਦੇਗਾ।
Bureau report, SMZ news.